ਸਰਪੰਚ ਸਾਹਿਬ, ਇਕੱਤਰਤਾ ਕਿਹੜੇ ਸਬੰਧ ਚ ਹੋਈ ਆ?
ਇਹ ਵੋਟਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਸੰਬੰਧ 'ਚ ਇਕੱਤਰਤਾ ਹੋਈ ਹੈ।
ਅੱਛਾ ਜੀ। ਤੇ ਕੀ ਮੁੱਖ ਗੱਲਾਂ ਲੈ ਕੇ ਜਾ ਰਹੇ ਜੇ ਲੋਕਾਂ 'ਚ?
ਮੁੱਖ ਗੱਲਾਂ ਤਾਂ ਇਹੋ ਹੀ ਆ ਵੀ ਅੱਗੇ ਤਾਂ ਭਾਵੇਂ ਬੱਤੀ ਨਾ ਕੋਈ ਲੱਗ ਜੇ ਤੇ ਇਹੋ ਹੀ ਵੇਂਹਦਾ ਵੀ ਹੁਣੇ ਬੱਤੀ ਵਾਲੇ ਪੈ ਗਏ, ਹੁਣ ਪੈ ਗਏ। ਹੁਣ ਚਾਰ ਸਾਲ ਹੋ ਗਏ ਆ, ਕਿਸੇ ਨੂੰ ਕੋਈ ਮੁਸ਼ਕਲ ਹੀ ਨਹੀਂ ਆਈ, ਬੱਤੀ ਵਾਲਾ ਵੜਿਆ ਹੀ ਨਹੀਂ ਕਿਸੇ ਦੇ ਘਰ।
ਅੱਛਾ ਜੀ।
ਬਾਕੀ ਹਸਪਤਾਲਾਂ ਦੇ ਵੀ ਵਧੀਆ ਹਾਲ ਹੈ, ਦਵਾਈ ਮਿਲਦੀ ਜਿਹੜਾ ਜਾਂਦਾ।
ਅੱਛਾ ਜੀ।
ਤੇ ਸਕੂਲ ਵੀ ਜਿਹੜੇ ਉਹ ਵੀ ਬਿਹਤਰ ਹੈ ਅੱਗੇ ਨਾਲੋਂ।
ਅੱਛਾ ਜੀ। ਤੁਸੀਂ ਆਪਣਾ
ਤੇ ਥੋੜ੍ਹਾ ਜਿਹੜਾ ਹਜ਼ਾਰ ਰੁਪਈਆ ਇਹ ਵੀ ਹੁਣ ਮਤਲਬ ਵੀ ਲਾਗੂ ਕਰਦੇ ਲੱਗੀ ਸਰਕਾਰ, ਇਹ ਉਹਨਾਂ ਦਾ ਵਾਅਦਾ ਰਹਿੰਦਾ ਹੈ।
ਠੀਕ ਹੈ ਜੀ।
ਇਸ ਕਰਕੇ ਵੀ ਦੂਜੀਆਂ ਸਰਕਾਰਾਂ ਨੂੰ ਤਾਂ ਫਰਕ ਹੀ ਹੈ, ਚਾਰ ਚੁਫੇਰੇ ਹੀ ਫਰਕ ਆ, ਨਹੀਂ ਤੇ ਸਾਡੇ ਵਰਗੇ ਵੀ ਕੁੰਡੀਆਂ ਹੀ ਲਾਉਂਦੇ ਰਹਿੰਦੇ।
ਹੂੰ। ਠੀਕ ਹੈ ਜੀ।
ਹਾਂ।
ਆਪਣਾ ਰੈਫਰੈਂਸ ਦੇ ਦਿਓ ਜੀ।
ਦੇਖੋ ਜੀ, ਅੱਜ ਸਾਡੇ ਕੋਲ ਘਰ ਘਰ ਜਾ ਕੇ ਦੱਸਣ ਜੋਗੇ ਤਿੰਨ ਚਾਰ ਕੰਮ ਹੈਗੇ।
ਨਾਂ ਦੱਸੋ, ਆਪਣਾ ਨਾਂ ਦੱਸੋ ਜੀ।
ਮੇਰਾ ਨਾਮ ਮਨਜੀਤ ਸਿੰਘ, ਸਰਪੰਚ ਗ੍ਰਾਮ ਪੰਚਾਇਤ ਵਲਟੋਹਾ।
ਠੀਕ ਹੈ ਜੀ।
ਤੇ ਬਾਕੀ ਇਹ ਵੀ ਜਿਸ ਸਬੰਧ ਚ ਇਲੈਕਸ਼ਨ ਦੇ ਚ ਅਸੀਂ ਘਰ ਘਰ ਜਾ ਕੇ ਦੱਸਣ ਜੋਗੇ ਹੈਗੇ ਆ ਚਾਰ ਪੰਜ ਕੰਮ ਸਾਡੇ ਮੇਨ।
ਹੂੰ।
ਬਿਜਲੀ ਹੋ ਗਈ, ਪਾਣੀ ਨਹਿਰੀ ਹੋ ਗਿਆ, ਮੰਡੀਕਰਨ ਹੋ ਗਿਆ, ਇਲਾਜ ਹੋ ਗਿਆ ਸਕੂਲਾਂ 'ਚ, ਇਹ ਕਿਸੇ ਨੂੰ ਦੱਸਣ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ।
ਪਹਿਲੀ ਵਾਰ ਮੇਰੀ ਅਠਵੰਜਾ ਸਾਲ ਉਮਰ ਆ, ਅਸੀਂ ਪਹਿਲੀ ਵਾਰ ਇਹ ਵੇਖਿਆ ਹੈ ਵੀ ਜਿਹੜੀ ਰਾਤ ਦਿਨ ਕਿਸਾਨਾਂ ਨੂੰ ਵੀ ਅੱਜ ਵੀ ਬੱਤੀ ਚੱਲਣ ਡਈ।
ਅੱਛਾ।
ਨਹਿਰ ਦਾ ਪਾਣੀ ਆ, ਉਹੋ ਹੀ ਸਰਕਾਰਾਂ ਨੇ, ਉਹੋ ਹੀ ਨਹਿਰਾਂ ਨੇ, ਉਹ ਸਾਰਾ ਕੁਛ ਹੈ ਜਿਹੜਾ ਮਤਲਬ ਵੀ ਅੱਜ ਵਾਧੂ ਹੋਇਆ ਫਿਰਦਾ। ਦੂਜੀ ਗੱਲ ਇਹ ਰਹੀ ਵੀ ਮੈਂ ਜਿਉਂ ਸ- ਆਪਾਂ ਇਲੈਕਸ਼ਨਾਂ ਨਾਲ ਹੀ ਅਸੀਂ ਸੰਬੰਧ ਰੱਖਦੇ ਹਾਂ। ਜਦੋਂ ਪਹਿਲਾਂ ਜਦੋਂ ਇਲੈਕਸ਼ਨ ਦਾ ਨੇੜਾ ਆਉਂਦਾ ਸੀ ਨਾ, ਉਦੋਂ ਪਾਰਟੀਆਂ ਟੀਵੀ ਤੇ ਪੈਸੇ ਦੇ ਕੇ ਐਡ ਊਡ ਲਵਾ ਕੇ ਮਸ਼ਹੂਰੀ ਕਰਾਉਂਦੀਆਂ। ਅੱਜ ਆਪਾਂ ਜਦੋਂ ਫੋਨ ਖੋਲਾਂਗੇ ਉਦੋਂ ਤੋਂ ਹੀ ਮਾਨ ਦੇ ਹੱਕ 'ਚ ਵੀਡੀਓ ਆਉਣੀਆਂ ਸ਼ੁਰੂ ਹੋ ਜਾਂਦੀਆਂ ਜਿਹੜੀਆਂ ਸਾਡੇ ਵਰਗੇ ਲੋਕ ਪਾਉਂਦੇ। ਇਸ ਚੀਜ਼ ਨੂੰ ਵੇਖਿਆ ਜਾਵੇ ਤਾਂ ਇਹ ਤੋਂ ਵਧੀਆ ਨਾ ਸਰਕਾਰ ਆਈ ਅੱਜ ਤੱਕ ਤੇ ਨਾ ਆਊਗੀ।
ਤੇ ਕਿਹੋ ਜਿਹਾ ਰਿਸਪਾਂਸ ਮਿਲ ਰਿਹਾ ਜੀ ਲੋਕਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਆ ਸਾਡਾ ਪਿੰਡ ਹੀ ਆਪਦਾ ਹੀ ਆ ਤੇ ਵੇਖ ਲਓ ਭਰਾ ਖਲੋਤੇ, ਬਹੁਤ ਹੀ ਵਧੀਆ ਜੀ ਸਭ ਕੁਛ।
ਹਾਂਜੀ ਬੋਬਨ ਜੀ, ਕੀ ਅਪੀਲ ਕਰਨਾ ਚਾਹੁੰਦੇ ਜੀ ਵੋਟਰਾਂ ਨੂੰ?
ਵੋਟਰਾਂ ਨੂੰ ਜੀ ਇਹੀ ਅਪੀਲ ਆ ਕਿ ਸਾਡੇ ਜ਼ਿਲ੍ਹਾ ਪ੍ਰੀਸ਼ਦ ਜਿਹੜਾ ਜ਼ੋਨ ਵਲਟੋਹਾ ਤੋਂ ਉਮੀਦਵਾਰ ਆ ਗੁਰਪ੍ਰਸੰਨ ਸਿੰਘ ਭੋਲਾ ਆੜ੍ਹਤੀਆ ਜੀ, ਵੀ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਉਹਨਾਂ ਨੂੰ ਜਿਤਾ ਕੇ ਤੇ ਉਸ ਕਮੇਟੀ 'ਚ ਭੇਜਿਆ ਜਾਵੇ ਜ਼ਿਲ੍ਹੇ ਜੀ ਦੇ ਵਿੱਚ। ਬਾਕੀ ਜੋ ਵੀ ਅ, ਕਾਰਜ ਰਹਿੰਦੇ ਆ ਉਹ ਕੀਤੇ ਜਾਣਗੇ। ਬਤੌਰ ਸਰਪੰਚ ਪਰਿਵਾਰ ਸਾਡਾ ਸਾਬਕਾ ਸਰਪੰਚ ਸਰਦਾਰ ਕਾਰ ਸਿੰਘ ਵੀ ਨਾਲ ਨੇ, ਬਾਕੀ ਸਾਰੀ ਟੀਮ ਆ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਲੋਕਾਂ ਦੇ ਗਰੀਬਾਂ ਦੇ ਕਮਰੇ ਆ, ਗਲੀਆਂ ਨਾਲੀਆਂ ਜਿਹੜੀਆਂ ਇਹਨਾਂ ਨੂੰ ਬਣਾਉਣ ਤੋਂ ਬਾਅਦ ਇਹਨਾਂ ਤੋਂ ਉੱਪਰ ਉੱਠਿਆ ਜਾਵੇ। ਤੇ ਇਸੇ ਤਰ੍ਹਾਂ ਹੀ ਜਿਵੇਂ ਪੰਜਾਬ ਸਰਕਾਰ ਨੇ ਇੱਕ ਗਰਾਊਂਡ ਪਾਸ ਕੀਤੀ ਆ ਵਲਟੋਹੇ ਪਿੰਡ ਦੇ ਵਿੱਚ, ਸੱਠ ਲੱਖ ਦੇ ਦਰਮਿਆਨ ਉਹਦੀ ਅਮਾਊਂਟ ਆ। ਸੋ ਬੜਾ ਵਧੀਆ ਹੰਗਾਰਾ ਆ ਔਰ ਬਿਹਤਰ ਆ ਸਰਕਾਰ, ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਫਰਕ ਆ ਔਰ ਮਹਾਰਾਜ ਅੱਗੇ ਵੀ ਕਿਰਪਾ ਕਰਨਗੇ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਆ ਵੀ ਇੱਕੀਆਂ ਦੀ ਇੱਕ ਸੌ ਇੱਕ ਮੋੜਨੀ ਆ।
ਦੇਖੋ ਜੀ, ਉਹਨਾਂ ਨੇ ਜਿਹੜੀ ਵਲਟੋਹਾ ਸਾਹਿਬ ਦੀ ਗੱਲ ਆ ਜੀ, ਇਹ ਰਾਜਨੀਤੀ ਸਹੀ ਨਹੀਂ ਹੈਗੀ ਔਰ ਇਹਦਾ ਖਮਿਆਜਾ ਉਹ ਭੁਗਤ ਚੁੱਕੇ ਆ ਦੋ ਤਿੰਨ ਵਾਰ। ਮੈਨੂੰ ਲੱਗਦਾ ਬੜੇ ਸਿਆਣੇ ਦੋ ਵਾਰ ਵਿਧਾਇਕ ਰਹੇ, ਉਹਨਾਂ ਨੂੰ ਇਹੋ ਜਿਹੇ ਬਿਆਨਾਂ ਤੋਂ ਬਚਣਾ ਚਾਹੀਦਾ। ਲੋਕ ਨਹੀਂ ਚਾਹੁੰਦੇ, ਲੋਕ ਖੜੇ ਆ, ਤੁਸੀਂ ਦੇਖ ਲਓ ਜਾਂ ਇੱਥੇ ਚਲੇ ਜਾਂਦੇ, ਕੌਣ ਚਾਹੁੰਦਾ ਜੀ ਸਾਡਾ ਪਰਚਾ ਹੋਵੇ, ਅਸੀਂ ਲੜਾਈ ਕਰੀਏ। ਔਰ ਤੁਸੀਂ ਵਿਧਾਇਕ ਸਰਵਣ ਸਿੰਘ ਧੁੰਨ ਦੇ ਗਾ- ਹੱਕ 'ਚ ਇੱਕ ਗੱਲ ਜਾਂਦੀ ਆ ਕਿ ਉਹਨਾਂ ਨੇ ਪਰਚਾਬੰਦੀ ਨਹੀਂ ਕਰਵਾਈ।
ਔਰ ਇੱਕ ਜਸਟਿਸ ਮਹਿਤਾਬ ਸਿੰਘ ਕਮਿਸ਼ਨ ਦੀ ਰਿਪੋਰਟ ਆਈ ਸੀ ਜਦੋਂ ਅਕਾਲੀ ਦਲ ਦੀ ਗਵਰਨਮੈਂਟ ਸੀ, ਕਿ ਉਦੋਂ ਸਭ ਤੋਂ ਵੱਧ ਪੰਜਾਬ ਦੇ ਵਿੱਚ ਨਜਾਇਜ਼ ਪਰਚੇ ਤਰਨਤਾਰਨ 'ਚ ਹੋਏ ਤੇ ਤਰਨਤਾਰਨ ਤੋਂ ਬਾਅਦ ਖੇਮਕਰਨ ਹੋਏ। ਆਪਾਂ ਇਹ ਵੀ ਇੱਥੇ ਹਿਸਾਬ ਲਾ ਲਈਏ ਵੀ ਨਜਾਇਜ਼ ਪਰਚਾ ਹੋਏ ਤੇ ਪਰਿਵਾਰ ਨੂੰ ਕਿੰਨਾ ਭੁਗਤਣਾ ਪੈਂਦਾ। ਮੈਨੂੰ ਲੱਗਦਾ ਵਲਟੋਹਾ ਸਾਹਿਬ ਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ, ਬੜੇ ਸਿਆਣੇ ਨੇ ਔਰ ਅੱਗੇ ਤੋਂ ਖਿਆਲ ਰੱਖਣੀ।
ਧੰਨਵਾਦ ਜੀ।